ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ, ਕਿਉਂਕਿ ਕੱਲ ਸੰਗਰਾਂਦ ਦਾ ਦਿਨ ਹੈ। ਸੰਗਰਾਂਦ ਦੇ ਦਿਨ ਤੇ ਖਾਸ ਇਹ ਕਰਮ ਜ਼ਰੂਰ ਕਰਨਾ ਹੈ ਜੀ। ਜਿਹੜੀਆਂ ਵੀ ਰੂਹਾਂ ਗੁਰਦੁਆਰਾ ਸਾਹਿਬ ਜਾਂਦੀਆਂ ਹੈ, ਜਿਹੜੇ ਨਹੀਂ ਵੀ ਜਾਂਦੇ ਉਹਨਾਂ ਨੂੰ ਵੀ ਸੰਗਰਾਂਦ ਦੇ ਦਿਹਾੜੇ ਤੇ ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚਣਾ ਚਾਹੀਦਾ ਹੈ ਜੀ। ਸੋ ਇਸ ਦਿਨ ਤੇ ਮੌਕਾ ਮਿਲਦਾ ਹੈ ਹਰ ਇੱਕ ਰੂਹ ਨੂੰ ਪਰਮਾਤਮਾ ਦੇ ਦਰ ਤੇ ਜਾ ਕੇ ਕੀਤੀਆਂ ਹੋਈਆਂ ਗਲਤੀਆਂ ਦੀ ਮਾਫੀ ਮੰਗਣ ਦਾ, ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਛਮਾ ਮੰਗਣ ਦਾ ਜੀ। ਵੈਸੇ ਤਾਂ ਹਰ ਰੋਜ਼ ਦੋ ਟਾਈਮ ਕੋਸ਼ਿਸ਼ ਕਰਦੇ ਰਿਹਾ ਕਰੋ ਕਿ ਅਰਦਾਸ ਬੇਨਤੀ ਕਰੋ, ਜਾਣੇ ਅਣਜਾਣੇ 'ਚ ਹੋਈ ਗਲਤੀ ਭੁੱਲ ਦੀ ਮਾਫੀ ਮੰਗੋ, ਪਰ ਮਹੀਨੇ 'ਚ ਇਹ ਇੱਕ ਦਿਨ ਜ਼ਰੂਰ ਕੱਢਿਆ ਕਰੋ ਜੀ। ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ ਤੇ ਕੁਝ ਨਾ ਕੁਝ ਕਰਮ ਵੀ ਜ਼ਰੂਰ ਕਰਿਆ ਕਰੋ। ਸੋ ਕਰਮ ਕੀ ਕਰਨੇ ਪੈਣਗੇ ਜੀ, ਆਪਾਂ ਉਹ ਵੀ ਸਾਂਝਾ ਕਰਾਂਗੇ। ਸੋ ਬਾਕੀ ਵੀਡੀਓ ਨੂੰ ਪੂਰੀ ਪਲੀਜ਼ ਜ਼ਰੂਰ ਸੁਣਨਾ। ਸੋ ਪੂਰੀ ਵੀਡੀਓ ਸੁਣੋਗੇ ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਵੀ ਮਿਲਣਗੇ, ਤੇ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਉਹ ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰਨ ਜੀ। ਸੋ ਜਿਨ੍ਹਾਂ ਨੇ ਸਵਾਲ ਰੱਖਿਆ ਹੁੰਦਾ ਹੈ ਉਹ ਆਪਣਾ ਨਾਮ ਜ਼ਰੂਰ ਕਮੈਂਟਾਂ ਵਿੱਚ ਲਿਖਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖੋ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਤੇ ਤੁਸੀਂ ਵੀਡੀਓ ਦਾ ਆਨੰਦ ਮਾਣਦੇ ਰਹੋ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਾਂਗੇ ਜੀ। ਸੋ ਪਹਿਲਾਂ ਤਾਂ ਜੀ ਇੱਥੇ ਕਮੈਂਟ ਦਾ ਸ਼ੁਕਰਾਨਾ ਕਰਦੇ ਹਾਂ ਜੀ, ਜਿਨ੍ਹਾਂ ਨੇ ਕਮੈਂਟ ਕੀਤਾ ਹੋਇਆ ਹੈ। ਕਹਿੰਦੇ ਨੇ ਕਿ ਦੀਦੀ ਜੀ, ਅਸੀਂ 5 ਦਿਨ ਤੋਂ ਵੀਡੀਓ ਨਹੀਂ ਸੁਣ ਪਾਏ। ਸੋ ਕਹਿੰਦੇ ਕਿ ਅੱਜ ਅਸੀਂ ਸਾਰੀਆਂ ਪੂਰੀਆਂ ਵੀਡੀਓ ਸੁਣੀਆਂ ਤੇ ਦਿਲ ਨੂੰ ਸਕੂਨ ਮਿਲ ਗਿਆ। ਸੋ ਕਈ ਸਵਾਲਾਂ ਦੇ ਕਹਿੰਦੇ ਕਿ ਜਵਾਬ ਵੀ ਮਿਲ ਗਏ। ਸੋ ਇਹੀ ਤਾਂ ਫਾਇਦਾ ਹੈ ਜੀ ਪੂਰੀ ਵੀਡੀਓ ਵਾਚ ਕਰਨ ਦਾ, ਕਿ ਤੁਸੀਂ ਜੇਕਰ ਸਵਾਲ ਕਰਨਾ ਚਾਹੁੰਦੇ ਹੋ, ਕਿਸੇ ਨੂੰ ਕਮੈਂਟ ਨਹੀਂ ਕਰਨਾ ਆਉਂਦਾ, ਪਰ ਪੂਰੀ ਵੀਡੀਓ ਜ਼ਰੂਰ ਸੁਣ ਲਿਆ ਕਰੋ ਜੀ, ਤਾਂ ਕਿ ਤੁਹਾਨੂੰ ਤੁਹਾਡੇ ਸਵਾਲਾਂ ਦੇ ਬਿਨਾਂ ਪੁੱਛਿਆਂ ਹੀ ਜਵਾਬ ਮਿਲ ਜਾਣ ਤੇ ਤੁਹਾਨੂੰ ਸਵਾਲ ਰੱਖਣ ਦੀ ਜ਼ਰੂਰਤ ਹੀ ਨਾ ਪਵੇ। ਸੋ ਕਾਫੀ ਰੂਹਾਂ ਦੇ ਨਾਲ ਇਹ ਸਵਾਲ ਜੁੜੇ ਹੁੰਦੇ ਨੇ, ਕਿਸੇ ਇੱਕ ਦਾ ਸਵਾਲ ਨਹੀਂ ਹੁੰਦਾ ਕਿ ਕਿਸੇ ਨੇ ਕਮੈਂਟ ਕੀਤਾ ਉਹਦੀ ਪ੍ਰੋਬਲਮ ਆ। ਸੋ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਗੱਲ ਲਾ ਲਓ, ਜਾਂ ਮਾਲਕ ਦੀ ਕਿਰਪਾ ਦੀ ਗੱਲ ਲਾ ਲਓ, ਜਾਂ ਸੰਕੇਤਾਂ ਦੀ ਗੱਲ ਲਾ ਲਓ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ, ਰੱਬ ਦੀ ਸੇਵਾ ਕਰਦੇ ਆ ਜੀ, ਉਹਨਾਂ ਦੇ ਨਾਲ ਇਹ ਸਭ ਕੁਛ ਵਾਪਰਦਾ ਹੈ ਜੋ ਆਪਾਂ ਵੀਡੀਓ ਰਾਹੀਂ ਹਰ ਰੋਜ਼ ਦੱਸੀਦਾ ਹੈ ਜੀ। ਸੋ ਇਸ ਕਰਕੇ ਪੂਰੀ ਵੀਡੀਓ ਸੁਣੋਗੇ ਤੇ ਜੋ ਕਮੈਂਟ ਆਪਾਂ ਦੱਸੀਦੇ ਆ ਉਹਨਾਂ ਚੋਂ ਹੀ ਤੁਹਾਨੂੰ ਤੁਹਾਡੇ ਮਸਲੇ ਹੱਲ ਹੁੰਦੇ ਨਜ਼ਰ ਆਉਣਗੇ ਤੇ ਤੁਸੀਂ ਅਮਲ ਵੀ ਕਰ ਸਕੋਗੇ। ਸ਼ਾਇਦ ਤੁਸੀਂ ਇਸ ਸਭ ਕੁਛ ਜੋ ਸੁਣ ਰਹੇ ਹੋ ਪਹਿਲਾਂ ਮਹਿਸੂਸ ਕਰ ਚੁੱਕੇ ਹੋਵੋਗੇ ਜਾਂ ਮਨ ਵਿੱਚ ਇਹ ਗੱਲ ਚੱਲ ਰਹੀ ਹੋਵੇਗੀ, ਤਾਂ ਸਮਝ ਲਓ ਕਿ ਪਰਮਾਤਮਾ ਨੇ ਤੁਹਾਨੂੰ ਇੱਕ ਇਸ਼ਾਰਾ ਦੇ ਦਿੱਤਾ, ਆਗਾਹ ਕਰ ਦਿੱਤਾ ਹੈ, ਜਾਂ ਫਿਰ ਤੁਹਾਡੀ ਗੱਲ ਦਾ ਤੁਹਾਨੂੰ ਜਵਾਬ ਦੇ ਦਿੱਤਾ। ਸੋ ਪਰਮਾਤਮਾ ਕਹਿੰਦੇ ਕਿ ਸਿੱਧਾ ਨਹੀਂ ਆਉਂਦਾ, ਕਿਸੇ ਨਾ ਕਿਸੇ ਇਨਸਾਨ ਦੇ ਵਿੱਚ ਦੀ ਹੀ ਆ ਕੇ ਕੋਈ ਨਾ ਕੋਈ ਗੱਲ ਦਾ ਸਾਨੂੰ ਜਵਾਬ ਦੇ ਜਾਂਦਾ ਹੈ। ਸੋ ਹਰ ਇੱਕ ਦੇ ਅੰਦਰ ਰੱਬ ਵਸਦਾ ਹੈ ਜੀ। ਸੋ ਗੱਲ ਤੁਸੀਂ ਉਹ ਨੋਟ ਕਰਨੀ ਆ ਜੋ ਤੁਸੀਂ ਮਨ ਵਿੱਚ ਸੋਚਿਆ ਹੈ ਤੇ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ, ਸਮਝ ਲਓ ਕਿ ਪਰਮਾਤਮਾ ਨੇ ਤੁਹਾਡੀ ਆਵਾਜ਼ ਨੂੰ ਸੁਣਿਆ ਹੈ, ਕਬੂਲ ਕੀਤਾ ਹੈ ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਦੇ ਦਿੱਤੇ ਨੇ। ਸੋ ਹੁਣ ਆਪਾਂ ਇੱਥੇ ਜੀ ਪਹਿਲਾਂ ਇਹਨਾਂ ਦਾ ਸ਼ੁਕਰਾਨਾ ਕਰਦੇ ਹਾਂ ਜੀ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ, ਹਰ ਰੋਜ਼ ਵੀਡੀਓ ਨੂੰ ਸੁਣ ਕੇ ਕਮੈਂਟ, ਲਾਈਕ, ਸ਼ੇਅਰ ਕਰਦੀਆਂ ਹੈ ਜੀ। ਜੋ ਪਹਿਲੀ ਵਾਰ ਜੁੜੀਆਂ ਹੋਈਆਂ, ਸਾਰਿਆਂ ਦਾ ਧੰਨਵਾਦ ਹੈ ਜੀ। ਦਿਲ ਤੋਂ ਸ਼ੁਕਰਾਨਾ ਕਰਦੇ ਹਾਂ ਕਿ ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ, ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ ਤੇ ਸਾਡਾ ਵੀ ਹੌਸਲਾ ਨਾਲ ਦੀ ਨਾਲ ਵੱਧਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹਨਾਂ ਨੇ ਬਹੁਤ ਹੀ ਵਧੀਆ ਸਵਾਲ ਕੀਤਾ ਹੈ ਜੀ। ਮੇਜਰ ਨਾਮ ਤੋਂ ਕਮੈਂਟ ਆਉਂਦਾ ਹੀ ਰਹਿੰਦਾ ਹੈ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਜੇਕਰ ਬਚੀਆਂ ਹੋਈਆਂ ਜੋ ਚਿਰਾਗਾਂ ਦੀਆਂ ਬੱਤੀਆਂ ਹੁੰਦੀਆਂ ਆ, ਉਹਨਾਂ ਨੂੰ ਆਪਾਂ ਇੱਕ ਕਪੂਰ ਦੀ ਟਿੱਕੀ ਲੈ ਕੇ ਉਹਨਾਂ ਦੇ ਨਾਲ ਜਲਾ ਦਿੱਤਾ ਜਾਵੇ, ਘਰ ਵਿੱਚ ਹੀ ਧੂਣੀ ਜਾਣੀ ਧਖਾ ਲਿਆ ਜਾਵੇ, ਕਹਿੰਦੇ ਕਿ ਉਹ ਬੱਤੀ ਦੇ ਵਿੱਚ ਅੰਸ਼ ਹੁੰਦੇ ਨੇ ਜਿਨ੍ਹਾਂ ਦੇ ਵੀ ਨਾਮ ਦੀ ਤੁਸੀਂ ਜੋਤ ਜਾਂ ਚਿਰਾਗ ਲਗਾ ਰਹੇ ਹੋ ਆਪਣੇ ਗੁਰੂ ਪੀਰ ਦੀ। ਸੋ ਕਹਿੰਦੇ ਕਿ ਇਹਦੇ ਨਾਲ ਨੈਗੇਟਿਵਿਟੀ ਦੂਰ ਹੋ ਜਾਂਦੀ ਆ। ਸੋ ਬਿਲਕੁਲ ਜੀ, ਇਹ ਬਾਕੀ ਆਪੋ ਆਪਣੀ ਨਿਹਚਾ ਭਾਵਨਾ ਹੈ, ਸ਼ਰਧਾ ਹੈ, ਮਨ ਵਿੱਚ ਤੁਸੀਂ ਆਪਣੇ ਪੀਰ ਨੂੰ ਕਿੱਡਾ ਅਹੁਦਾ ਦਿੰਦੇ ਹੋ ਤੇ ਕੀ ਤੁਸੀਂ ਮਹਿਸੂਸ ਕਰਦੇ ਹੋ, ਸਿਰਫ ਇਹਨਾਂ ਗੱਲਾਂ ਤੇ ਧਿਆਨ ਦੇਣਾ। ਜੋ ਕਰਮ ਕਰਨ ਨੂੰ ਤੁਹਾਡਾ ਮਨ ਮੰਨਦਾ ਹੈ, ਜ਼ਰੂਰ ਕਰਿਆ ਕਰੋ, ਜੇਕਰ ਚੰਗਾ ਹੈ ਤਾਂ।
ਉਹ ਕਰਮ
ਜੇ ਮਾੜਾ ਕਰਮ ਹੈ ਤੇ ਉੱਥੇ ਸੋਚ ਵਿਚਾਰ ਕਰੋ, ਕਦੇ ਮਾੜੇ ਕਰਮਾਂ ਨੂੰ ਤੁਰੋ ਨਾ। ਤੇ ਜੇਕਰ ਚੰਗਾ ਕਰਮ, ਕੋਈ ਮਨ ਵਿੱਚ ਇਹੋ ਜਿਹਾ ਖਿਆਲ ਆ ਰਿਹਾ ਕਿ ਕੁਛ ਚੰਗਾ ਕਰੀਏ, ਸੇਵਾ ਕਰੀਏ, ਕਿਸੇ ਦਾ ਭਲਾ ਕਰੀਏ, ਤੇ ਉਹ ਕਰਮ ਜ਼ਰੂਰ ਕਰ ਲੈਣੇ ਚਾਹੀਦੇ ਆ। ਸੋ ਇਹਨਾਂ ਦਾ ਹੀ ਤਾਂ ਸਾਨੂੰ ਜ਼ਿੰਦਗੀ ਵਿੱਚ ਲਾਭ ਮਿਲਦਾ ਹੈ। ਸੋ ਬਾਕੀ ਆਪਾਂ ਜਿਵੇਂ ਕਿ ਇਹਨਾਂ ਨੇ ਲਿਖਿਆ ਕਿ ਉਹ ਬੱਤੀ ਦੇ ਵਿੱਚ ਸਾਡੇ ਮਾਲਕ ਦੇ ਅੰਸ਼ ਹੁੰਦੇ ਨੇ, ਸੋ ਇਹਦੇ ਨਾਲ ਨੈਗੇਟਿਵਿਟੀ ਦੂਰ ਹੋ ਸਕਦੀ ਧੁਖਾਉਣ ਦੇ ਨਾਲ, ਧੂਫ ਲੈਣ ਨਾਲ। ਸੋ ਇਹ ਤੁਹਾਡੀ ਸ਼ਰਧਾ ਹੈ, ਤੁਸੀਂ ਜਿਵੇਂ ਆਪਣੇ ਮਾਲਕ ਨੂੰ ਰਾਜੀ ਕਰ ਲਓਗੇ ਸੇਵਾ ਵਿੱਚ, ਉਵੇਂ ਹੀ ਉਹਨੇ ਰਾਜੀ ਹੋ ਜਾਣਾ, ਸੇਵਾ ਨੂੰ ਕਬੂਲ ਕਰ ਲੈਣਾ। ਸੋ ਉਹਨੇ ਤਾਂ ਤੁਹਾਡੀ ਨਿਹਚਾ ਭਾਵਨਾ ਦੇਖਣੀ ਕਿ ਤੁਸੀਂ ਕੀ ਸੋਚਦੇ ਹੋ, ਜਿਸ ਤਰੀਕੇ ਨਾਲ ਸੇਵਾ ਕਰੋਗੇ, ਜਿਵੇਂ ਵੀ ਕਰੋਗੇ, ਉਹ ਮਾਲਕ ਕਬੂਲ ਕਰ ਲੈਂਦਾ ਹੈ। ਉਹ ਮਨ ਦੇਖਦਾ ਹੈ ਕਿ ਇਹ ਮੇਰੇ ਬਾਰੇ ਕਿੰਨਾ ਸੋਚਦਾ ਹੈ ਜਾਂ ਮੈਨੂੰ ਕਿੰਨਾ ਪਿਆਰ ਕਰਦਾ ਹੈ। ਸੋ ਮਾਲਕ ਨੇ ਤੁਹਾਡਾ ਇਹ ਪਿਆਰ ਦੇਖ ਕੇ ਕਿਰਪਾ ਕਰਨੀ ਜਦੋਂ ਵੀ ਕਰਨੀ ਆ, ਕਿ ਲੋਕ ਕੀ ਕਹਿਣਗੇ ਜਾਂ ਲੋਕ ਮਜ਼ਾਕ ਉਡਾਉਣਗੇ, ਅਸੀਂ ਕਿਵੇਂ ਦਾ ਕਰਮ ਕਰਨ ਲੱਗੇ ਹਾਂ, ਕੀ ਸੋਚਦੇ ਹਾਂ। ਸੋ ਇਹ ਬਿਨਾਂ ਪਰਵਾਹ ਕੀਤਿਆਂ ਜਿਹੜੇ ਕਰਮ ਕਰਦੇ ਨੇ ਆਪਣੇ ਮੁਰਸ਼ਿਦ ਦੇ ਲਈ, ਸੋ ਉਹ ਕਰਮਾਂ ਦਾ ਫਲ ਫਿਰ ਜ਼ਰੂਰ ਉਹ ਮਾਲਕ ਇੱਕ ਨਾ ਇੱਕ ਦਿਨ ਸਾਨੂੰ ਇਹਨਾਂ ਦਾ ਫਲ ਜ਼ਰੂਰ ਦਿੰਦਾ ਹੈ ਜੀ, ਜੋ ਅਸੀਂ ਕਰਮ ਕਰਦੇ ਹਾਂ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ ਵੱਧ ਤੋਂ ਵੱਧ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਕਿ ਕੱਲ੍ਹ ਨੂੰ ਖਾਸ ਕਰਮ ਜੋ ਕਰਨਾ ਹੈ, ਸੰਗਰਾਂਦ ਦਾ ਦਿਹਾੜਾ ਹੈ ਜੀ। ਸੋ ਪਹਿਲਾਂ ਤਾਂ ਆਪ ਸਭ ਰੂਹਾਂ ਨੂੰ ਸੰਗਰਾਂਦ ਮੁਬਾਰਕ ਹੋਵੇ, ਖੁਸ਼ੀਆਂ ਲੈ ਕੇ ਆਵੇ ਤੇ ਇੱਕ ਨਵਾਂ ਮਹੀਨਾ ਜੋ ਪੀਰਾਂ ਫਕੀਰਾਂ ਦਾ ਸ਼ੁਰੂ ਹੋਣ ਜਾ ਰਿਹਾ ਕੱਲ੍ਹ। ਸੋ ਮਾਲਕ ਕਿਰਪਾ ਬਣਾ ਕੇ ਰੱਖੇ ਤੇ ਵੱਧ ਚੜ੍ਹ ਕੇ ਇਹਨਾਂ ਦਿਨਾਂ ਦੇ ਵਿੱਚ ਸੇਵਾ ਕਰੋ। ਜੇਕਰ ਆਪਣੀਆਂ ਅਰਦਾਸਾਂ ਕਬੂਲ ਕਰਾਉਣੀਆਂ ਹੈ ਤੇ ਨਾਲ ਦੀ ਨਾਲ ਆਪਾਂ ਕਰਮ ਵੀ ਦੱਸਦੇ ਜਾਵਾਂਗੇ ਹੁਣ ਜੋ ਕਰਮ ਇਸ ਮਹੀਨੇ ਹੋਣੇ ਨੇ ਜੀ। ਬਹੁਤ ਹੀ ਸੁੱਖਾਂ ਦਾ ਮਹੀਨਾ ਆਉਣ ਵਾਲਾ ਹੈ ਜੀ। ਸੋ ਮਾਲਕ ਦਾ ਧਿਆਨ ਜ਼ਰੂਰ ਧਰਨਾ। ਬਾਕੀ ਕਦੇ ਮਾੜਾ ਕਰਮ ਨਾ ਕਰੋ, ਕਿਉਂਕਿ ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ ਵਿੱਚ ਰਾਜੀ ਹੈ। ਸੋ ਉਹਦੀ ਮਾਰ ਤੋਂ ਬਚਣਾ ਹੈ ਤਾਂ ਚੰਗਾ ਕਰਮ ਕਰਨਾ ਪਵੇਗਾ। ਸੋ ਕੱਲ੍ਹ ਕਰਮ ਅੰਮ੍ਰਿਤ ਵੇਲੇ ਪਹਿਲਾਂ ਤਾਂ ਉੱਠੋ, ਉੱਠ ਕੇ ਆਪਣੇ ਗੁਰੂ ਪੀਰ ਨੂੰ ਧਿਆਓ, ਜਿਨ੍ਹਾਂ ਦਾ ਨਾਮ ਲਿਆ ਹੋਇਆ ਹੈ ਜੀ, ਉਹਨਾਂ ਦਾ ਨਾਮ ਜਪੋ। ਸੋ ਸਵੇਰੇ ਸਵੇਰੇ ਉੱਠ ਕੇ ਧੂਪ ਬੱਤੀ ਕਰੋ। ਸੋ ਹਮੇਸ਼ਾ ਹੀ ਹਰ ਰੋਜ਼ ਵੈਸੇ ਕਰਮ ਕਰਨੇ ਚਾਹੀਦੇ ਆ, ਪਰ ਕੱਲ੍ਹ ਦੇ ਦਿਨ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਹੀ ਇਨਸਾਨ ਬਹੁਤ ਕੁਝ ਪਾ ਸਕਦਾ ਹੈ ਜੇਕਰ ਚਾਹਵੇ। ਅਤੇ ਬਾਕੀ ਅੰਮ੍ਰਿਤ ਵੇਲੇ ਉੱਠ ਕੇ ਜੋ ਘਰ ਵਿੱਚ ਕਰਮ ਕਰਨੇ ਬਣਦੇ ਨੇ ਉਹ ਕਰੋ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜ਼ਰੂਰ ਜਾਓ, ਅੰਮ੍ਰਿਤ ਵੇਲੇ ਜਾ ਸਕਦੇ ਹੋ ਅਤੇ ਸਭ ਨਾਲੋਂ ਵਧੀਆ ਗੱਲ ਹੈ ਜੀ। ਅਤੇ ਗੁਰਦੁਆਰਾ ਸਾਹਿਬ ਜਾਓ, ਕੁਝ ਨਾ ਕੁਝ ਲੈ ਕੇ ਜਾਣਾ, ਖਾਲੀ ਹੱਥ ਕਿਸੇ ਨੇ ਨਹੀਂ ਜਾਣਾ, ਇਸ ਗੱਲ ਦਾ ਧਿਆਨ ਰੱਖਣਾ ਹੈ। ਬਾਕੀ ਹਰ ਕੋਈ ਇੱਕ ਜਿਹਾ ਨਹੀਂ ਹੁੰਦਾ, ਕਈਆਂ ਦੇ ਘਰਾਂ 'ਚ ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਚੱਲਦੀ ਹੁੰਦੀ ਹੈ, ਇਸ ਕਰਕੇ ਕਰਮ ਵੀ ਨਹੀਂ ਕਰ ਪਾਉਂਦੇ। ਸੋ ਉਹਨਾਂ ਦਾ ਮਨ ਸਾਫ਼ ਹੋਣਾ ਚਾਹੀਦਾ, ਸਿਰਫ ਸਿਰ ਨੂੰ ਝੁਕਾ ਲਓ, ਮਨ ਨੂੰ ਝੁਕਾ ਲਓ ਅਤੇ ਸਭ ਕੁਛ ਹੀ ਮਿਲ ਜਾਂਦਾ ਹੈ। ਸੋ ਖਾਲੀ ਹੱਥ ਇਸ ਲਈ ਆਪਾਂ ਕਿਹਾ ਕਿ ਨਹੀਂ ਜਾਣਾ ਚਾਹੀਦਾ, ਕਿਉਂਕਿ ਪਰਮਾਤਮਾ ਜੇਕਰ ਦੋ ਵਕਤ ਦੀ ਚੰਗੀ ਰੋਟੀ ਦਿੰਦਾ ਹੈ ਤੇ ਮਹੀਨੇ 'ਚ ਇੱਕ ਵਾਰ ਇਹ ਕਰਮ ਕਰੋ, ਕਿਉਂਕਿ ਬੱਚੇ ਆਉਂਦੇ ਨੇ ਗੁਰਦੁਆਰਾ ਸਾਹਿਬ, ਬਹੁਤ ਰੂਹਾਂ ਆਉਂਦੀਆਂ ਹੈ ਜੀ, ਉੱਥੋਂ ਪ੍ਰਸ਼ਾਦ ਲੈ ਕੇ ਖਾਂਦੀਆਂ ਹੈ ਅਤੇ ਜੋ ਤੁਸੀਂ ਚੜ੍ਹਾਓਗੇ ਉਹੀ ਸੰਗਤ ਵਿੱਚ ਵੰਡਿਆ ਜਾਣਾ ਹੈ। ਸੋ ਸੰਗਤ ਦੇ ਮੂੰਹ ਚੀਜ਼ ਪਵੇਗੀ ਅਤੇ ਪਰਮਾਤਮਾ ਹਰ ਇੱਕ ਦੇ ਮਨਾਂ ਵਿੱਚ ਵਸਦਾ ਹੈ। ਕਿਸੇ ਦਾ ਪ੍ਰਸ਼ਾਦ ਖਾ ਕੇ ਜਾਂ ਜੋ ਵੀ ਤੁਸੀਂ ਚੜ੍ਹਾ ਰਹੇ ਹੋ, ਮਨ ਖੁਸ਼ ਹੋ ਜਾਣਾ। ਸੋ ਗੁਰੂ ਘਰ ਜਾ ਕੇ ਕਿਸੇ ਨੇ ਖੁਸ਼ੀ ਨਾਮੇ ਕੋਈ ਸੀਸ ਦੇ ਦਿੱਤੀ ਅਤੇ ਸਮਝ ਲਓ ਪੂਰੀਆਂ ਪੈ ਜਾਂਦੀਆਂ ਹੈ ਜੀ। ਸੋ ਬਾਕੀ ਮਨ ਸਾਫ਼ ਹੋਣਾ ਚਾਹੀਦਾ, ਮਨ ਨੀਵਾਂ ਮੱਤ ਉੱਚੀ ਹੋਣੀ ਚਾਹੀਦੀ ਹਮੇਸ਼ਾ ਜੀ। ਸੋ ਹੁਣ ਕੱਲ੍ਹ ਤੁਸੀਂ ਕੁਝ ਨਾ ਕੁਝ ਗੁਰਦੁਆਰਾ ਸਾਹਿਬ ਜਿਵੇਂ ਆਪਾਂ ਦੱਸਿਆ ਹੈ ਉਸ ਤਰੀਕੇ ਨਾਲ ਕਰੋ ਅਤੇ ਬਾਕੀ ਇੱਥੇ ਇਹ ਕੋਸ਼ਿਸ਼ ਕਰੋ, ਇਸ ਮਹੀਨੇ ਕਰਮ ਬਹੁਤ ਹੀ ਜ਼ਿਆਦਾ ਵੱਧ ਚੜ੍ਹ ਕੇ ਹਰ ਇੱਕ ਨੇ ਕਰਨੇ ਆ ਅਤੇ ਕੱਲ੍ਹ ਕੁਛ ਨਾ ਕੁਛ ਅਨਾਜ ਜ਼ਰੂਰ ਲੈ ਕੇ ਜਾਓ। ਜੇਕਰ ਨਵੀਂ ਕਣਕ ਲਈ ਹੋਈ ਆ ਅਤੇ ਤੁਸੀਂ ਦਾਣੇ ਜਾ ਕੇ ਗੁਰਦੁਆਰਾ ਸਾਹਿਬ ਚੜ੍ਹਾ ਸਕਦੇ ਹੋ, ਆਟਾ ਨਵਾਂ ਪਿਆਇਆ ਹੈ ਅਤੇ ਉਹ ਗੁਰਦੁਆਰਾ ਸਾਹਿਬ ਜ਼ਰੂਰ ਚੜ੍ਹਾਓ। ਸੋ ਨਵੀਂ ਕਣਕ ਦੇ ਵਿੱਚੋਂ ਸ਼ੁਰੂਆਤ ਇਸ ਤਰੀਕੇ ਦੇ ਨਾਲ ਹੀ ਕਰਨੀ ਚਾਹੀਦੀ ਹੈ ਜੀ। ਘਰਾਂ ਦੇ ਵਿੱਚ ਅਸੀਂ ਅਨਾਜ ਲੈ ਕੇ ਆਉਂਦੇ ਹਾਂ ਅਤੇ ਪਹਿਲਾ ਫਰਜ਼ ਬਣਦਾ ਹੈ ਕਿ ਅਸੀਂ ਧਾਰਮਿਕ ਥਾਂ 'ਤੇ ਉਹ ਦਾਨ ਪੁੰਨ ਕਰੀਏ, ਕਿਸੇ ਰੂਹ ਦਾ ਪੇਟ ਭਰ ਜਾਣਾ, ਲੰਗਰ ਲੱਗੇ ਨੇ, ਸੋ ਇਹ ਬਹੁਤ ਵੱਡਾ ਕਰਮ ਹੈ। ਦਾਨ ਪੁੰਨ ਜਿੰਨਾ ਹੋ ਸਕੇ ਕਰਨਾ ਚਾਹੀਦਾ ਹੈ ਜੀ। ਗੁਰਦੁਆਰਾ ਸਾਹਿਬ ਆਟਾ ਜਾਂ ਦਾਣੇ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਓ, ਕੁਛ ਮਿੱਠਾ ਲੈ ਕੇ ਜਾਓ ਜੀ, ਅਤੇ ਖੁਸ਼ੀਆਂ ਦੇ ਨਾਲ ਅਰਦਾਸਾਂ ਕਰੋ ਅਤੇ ਮਾਲਕ ਤੋਂ ਤੰਦਰੁਸਤੀ ਮੰਗੋ। ਤੰਦਰੁਸਤੀ ਹੈ ਤੇ ਸਭ ਕੁਛ ਹੈ। ਜਿਹੜਾ ਇਨਸਾਨ ਤੰਦਰੁਸਤ ਨੇ, ਉਹ ਸਮਝ ਲਓ ਕਿ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਹੈ। ਸੋ ਇਹਨਾਂ ਗੱਲਾਂ 'ਤੇ ਅਮਲ ਕਰੋ ਜੀ। ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ।